ਕੀ ਸੋਚ ਰਹੇ ਹੋ ਮੈਂ ਸ਼ੁਰੂ ਕਰਾਂ ਬਸ ਤੇ ਉਹ ਪਤਾ ਲੱਗ ਜਾਣਾ ਨਹੀਂ ਕੰਮ ਬਹੁਤ ਸਾਰੇ ਆਉਂਦਾ ਨਾ ਕਿਣਾ ਕਿ ਨਾ ਕਿੱਥੇ ਰਹਿੰਦੇ ਹੋ ਮੇਰੇ ਦਾ ਮਮਤਾ ਮੇਰੇ ਪਸਵਰ ਦਰਾਵਿੰਦਰ ਪਾਲੀ ਉਂ ਦੇਲੇ ਪੁਲਸ ਲਾਈਨ ਚੱਕੀ ਵਾਲੀ ਗਲੀ ਚ ਆਏ ਪ੍ਰੇਮ ਨਗਰ ਨਵਾਂ ਮਕਾਨ ਲਿਆ ਮੇਰੇ ਹਸਬੰਦ ਪਹਿਲੇ ਨਸ਼ਵਗਾਰਾ ਕਰਦੇ ਹੀ ਹੁਣ ਨਹੀਂ ਕੁਛ ਕਰਦੇ ਹੁਣ ਤੇ ਛੱਡਤਾ ਹੀ ਸਭ ਕੁਝ ਕੰਮ ਤੇ ਵੀ ਜਾਂਦੇ ਹੀ ਸਿਹਤ ਵੀ ਸਹੀ ਹੋ ਗਈ ਇੱਕ ਮੁੰਡਾ ਸਾਬੀ ਹੈਗਾ ਉਹ ਧਮਕੀਆਂ ਦਿੰਦਾ ਸੀ ਕਹਿੰਦੇ ਕਿ ਮੈਨੂੰ ਤੂੰ ਮੇਰਾ ਫੋਨ ਲੈ ਲਿਆ ਮੈਂ ਤੇ ਦੋ ਚਾਰ ਦਿਨ ਖਾਲਾ ਜੋ ਖਾਣਾ ਪੀਣਾ ਤੈਨੂੰ ਮਾਰ ਦੇਣਾ ਮੈਂ ਸਾਨੂੰ ਬਾਕਿਆਂ ਦਾ ਨਹੀਂ ਪਤਾ ਹੈਗਾ ਕਿਦਾਂ ਲ ফেরਦੇ ਕਿਦਾਂ ਨਹੀਂ ਮੈਂ ਤਾਂ ਘਰ ਰਣੀ ਆ ਮੈਨੂੰ ਨਹੀਂ ਨਾ ਪਤਾ ਹੈਗਾ ਪਤਾ ਨਹੀਂ ਹੁਣ ਕੱਲ ਸਿਹਰੇ ਘਰੋਂ 9 ਵਜੇ ਨਾਤ ਹੋ ਕੇ ਤਿਆਰ ਹੋ ਕੇ ਗਏ ਆ ਸਿਹਰੇ ਮੁੜ ਕੇ ਘਰ ਹੀ ਨਹੀਂ ਆਏ ਬੱਚਿਆਂ ਦਾ ਜਨਮ ਨਹੀਂ ਇਹਨਾਂ ਨਾਲਾਂ ਕੱਲ ਆਈਆਂ ਸਾਰਾਂ ਨੇ ਡੀਕਦੇ ਨਹੀਂ ਆਏ ਰਾਤ ਵੀ ਨਹੀਂ ਘਰ ਆਏ ਸੇਰੇ ਮਾਰ ਗੱਡੀ ਕਕੇ ਤੇ ਫਿਰ ਮੈਨੂੰ ਫੋਨ ਆਇਆ ਪਾਜੀ ਦਾ ਕਿ ਇੱਦਾਂ ਪੁਲਿਸ ਵਾਲਿਆਂ ਦਾ ਫੋਨ ਆਇਆ ਉੱਥੇ ਲਾਸ਼ ਪਈ ਮੈਂ ਵੇਖਣ ਆਈ ਆ ਤੇ ਫਿਰ ਪਤਾ ਲੱਗਾ ਨਹੀਂ ਉਹਦੇ ਹੱਥ ਪੈਰ ਵੀ ਵੱਡੇ ਮੂੰਹ ਚ ਖੂਨ ਨਿਕਲਣ ਲਿਆ ਪਤਾ ਨਹੀਂ ਉਹਨੂੰ ਕਿੱਲੇ ਮਾਰ ਕੇ ਸੁੱਟਿਆ ਤੇ ਕਾਰਵਾਈ ਕੀਤੀ ਜਾਵੇ ਹਾਂ ਜੀ ਸਰ ਸੋਟੀ ਡੈਡ ਬੋਡੀ ਮਿਲੀ ਇਹ ਪਹੁੰਚ ਗਿਆ ਇਹ ਪੁਲਿਸ ਲਾਈਨ ਨੂੰ ਜਾਂਦੀ ਇਹ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਦੀ ਬੈਕ ਸਾਈਡ ਪੈਂਦੀ ਆ ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਆ ਕਿ ਇੱਥੇ ਹੀ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀ ਆਵਾਂ ਜਗ੍ਹਾ ਦੇ ਵਿੱਚ ਇੱਕ ਡੈਡ ਬੋਡੀ ਪਈ ਹੈ ਆਗੇ ਦੇਖਿਆ ਤੇ ਪੈਰ ਤੇ ਉਹਦੇ ਕੁਝ ਖਿਸੜਦੇ ਨਿਸ਼ਾਨ ਹੈ ਜਾਂ ਡੌਗਦ ਵੱਲੋਂ ਬਾਈਟ ਦੇ ਨੇ ਜਾਂ ਕੀਏ ਨੇ ਉਹ ਆਪਣੀ ਅਸੀਂ ਫੋਰੈਂਸਿਕਲੀ ਟੀਮ ਬੁਲਾ ਲਈ ਹੈ ਡੌਗਸ ਕਾਡ ਵੀ ਬੁਲਾ ਰਹੇ ਆ ਤੇ ਫਿਰ ਅਸਲੀ ਮੌਦੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਵਰਿੰਦਰਪਾਲ ਸਿੰਘ ਬੀਰੂ ਹੈ ਵਾਈਫ ਤੇ ਆ ਗਏ ਨੇ ਦੱਸਦੇ ਬਈ ਕਿ ਕੱਲ ਕਰੋ ਸਵੇਰੇ ਗਏ ਸੀ ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ ਮੁੜ ਕੇ ਇੱਕ ਬਾਅਦ ਵਿੱਚ ਉਹ ਘਰ ਨਹੀਂ ਆਏ ਇਹ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਹੋਣ ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਸਾਡੇ ਦੱਸਣ ਕਿੱਥੋਂ ਦੀ ਕਿੰਨੀ ਕੁ ਉਮਰ ਲੱਗਦੀ ਹੈ ਇਹ ਕਰੀਬ 39 ਸਾਲ ਦੇ ਨੇ ਇਹਦੀ ਕਿੱਥੋਂ ਦੇ ਨੇ ਇੱਥੋਂ ਬਸੰਤਨਗਰ ਦੇ ਕੀ ਲੱਗਦਾ ਸਰ ਮੁੱਢੀ ਜਾਂਚ ਮੁੱਢੀ ਜਾਂਚ ਤੋਂ ਤੇ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਹੇ ਉਹਨਾਂ ਨੂੰ 2-4 10-12 ਘੰਟੇ ਹੋ ਜਾਂਦੇ ਫੋਰਟਿੰਗ ਹੋ ਜਾਂਦੀ ਹੈ ਤੋ ਨੱਕ ਨੂੰ ਚੋਂ ਬਲੀਡਿੰਗ ਵਾਸਤੇ ਨਾਰਮਲ ਸਰਕਮਸਟੈਂਸਸਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਹੈ ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮ ਆਂਦੀਆਂ ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਹਾਂ